ہاں وی دوستو، کی حال چال؟ آپاں اج تہاڈے نال اک کہانی لے کے فیر روبرو ہوئے آں۔ امید آ تہانوں پسند ضرور آؤ۔ کہندے نکی نے لیا جنم تے ਨਿੱਕੀ ਦੀ ਨਾਲ ਦੀ ਜਨਮ ਦੇਣ ਸਾਰ ਹੀ ਮਰ ਗਈ ਤੇ ਜ਼ਿੰਮੇਵਾਰ ਮਰਨ ਵਾਲੀ ਦਾ ਨਿੱਕੀ ਨੂੰ ਸਮਝਿਆ ਗਿਆ ਤੇ ਨਿੱਕੀ ਨੂੰ ਹਰ ਇੱਕ ਬੰਦੇ ਨੇ, ਹਰ ਇੱਕ ਰਿਸ਼ਤੇਦਾਰ ਨੇ ਤੇ ਹਰ ਇੱਕ ਜਿਹੜੇ ਉਹਨੂੰ ਚਾਹੁਣ ਵਾਲੇ ਸੀ, ਉਹਦੇ ਆਉਣ ਦਾ ਸਵਾਗਤ ਕਰਨ ਵਾਲੇ ਸੀ, ਪਰ ਉਹਨੂੰ ਦੋਸ਼ੀ ਠਹਿਰਾਇਆ ਗਿਆ ਨਿੱਕੀ ਨੂੰ ਕਿ ਨਿੱਕੀ ਜਾਣ ਵਾਲੇ ਦੀ ਜ਼ਿੰਮੇਵਾਰ ਆ ਤੇ ਉਸਨੇ ਉਹਦੀ ਜਾਨ ਲਈ ਆ। ਜਾਣ ਵਾਲੀ ਕੌਣ ਸੀ? ਨਿੱਕੀ ਦੀ ਮਾਂ। ਨਿੱਕੀ ਨੂੰ ਜਦੋਂ ਜਨਮ ਦਿੱਤਾ ਨਿੱਕੀ ਦੀ ਮਾਂ ਨੇ, ਤੇ ਨਿੱਕੀ ਦੀ ਮਾਂ ਦੀ ਡੈਥ ਹੋ ਗਈ। ਇਸ ਕਰਕੇ ਉਹਨੂੰ, ਨਿੱਕੀ ਨੂੰ ਕਾਤਲ ਕਹਿਣ ਲੱਗ ਗਏ ਸਾਰੇ ਰਿਸ਼ਤੇਦਾਰ, ਭੈਣ ਭਾਈ ਤੇ ਜਿੰਨੇ ਹੋਰ ਸੀ। ਅਸਲ ਕੀ ਸੀ ਕਿ ਨਿੱਕੀ ਆਪਣੇ ਕਰਮ ਆਪ ਲਿਖਾ ਕੇ ਲਿਆਈ ਸੀ। ਉਹਨੂੰ ਕੀ ਪਤਾ ਸੀ ਕਿ ਮੇਰੀ ਜਨਮ ਹੁੰਦਿਆਂ ਹੀ ਮੇਰੀ ਮਾਂ ਦੀ ਡੈਥ ਹੋ ਜਾਊ। ਪਰ ਸਮਾਜ ਇਹ ਚੀਜ਼ਾਂ ਨੂੰ ਨਹੀਂ ਮੰਨਦਾ। ਸਮਾਜ عام ਤੌਰ ਤੇ ਲੜਕੀ ਨੂੰ ਹੀ ਗਲਤ ਕਿਉਂ ਠਹਿਰਾਉਂਦਾ? ਰਿਸ਼ਤੇਦਾਰ ਉਹਨੂੰ ਦੇਖ ਦੇਖ ਕੇ ਮੂੰਹ ਫੇਰਦੇ ਤੇ ਬੁਰਾ ਭਲਾ ਕਹਿੰਦੇ ਨਿੱਕੀ ਨੂੰ ਦੇਖ ਕੇ। ਪਰ ਨਿੱਕੀ 4-5 ਮਹੀਨਿਆਂ ਦੀ ਜਦੋਂ ਹੋ ਗਈ, ਕੁਝ ਰਿਸ਼ਤੇਦਾਰ ਲੈ ਜਾਂਦੇ ਤੇ ਕੁਝ ਫੇਰ ਉਹਨੂੰ ਉੱਥੇ ਹੀ ਛੱਡ ਜਾਂਦੇ ਨਿੱਕੀ ਦੇ ਬਾਪ ਕੋਲ। ਨਿੱਕੀ ਦੇ ਬਾਪ ਨੇ ਵੀ ਦੇਖਣਾ ਉਹਦੇ ਮੂੰਹ ਵੱਲ, ਪਰ ਉਹ ਵੀ ਥੋੜ੍ਹਾ ਜਿਹਾ ਖਾਮੋਸ਼ ਹੋ ਜਾਂਦਾ ਦੇਖ ਕੇ ਕਿ ਇਹ ਮੇਰੇ ਘਰ ਵਾਲੀ ਦੀ ਕਾਤਲ ਹੈ। ਪਰ ਨਿੱਕੀ ਨੂੰ ਕੋਈ ਨਾ ਸਾਂਭਦਾ, ਕੋਈ ਰਿਸ਼ਤੇਦਾਰ। ਆਖਰ ਨੂੰ ਉਹਦਾ ਬਾਪ ਹੀ ਉਹਨੂੰ ਸਾਂਭਣਾ ਪੈਂਦਾ ਤੇ ਨਿੱਕੀ ਨੂੰ ਉਹ ਆਪਦੇ ਕੋਲੇ ਹੀ ਰੱਖਦਾ। 4-5 ਮਹੀਨਿਆਂ ਦੀ ਨਿੱਕੀ ਹੁੰਦੀ ਤੇ ਉਹ ਦੁੱਧ ਪਿਆਉਂਦਾ ਉਹਨੂੰ ਸੀਸੀ ਦੇ ਵਿੱਚ ਪਾ ਕੇ। ਹੌਲੀ ਹੌਲੀ ਪਿਆਰ ਵਧਣ ਲੱਗਦਾ। ਜਿਵੇਂ ਜਿਵੇਂ ਨਿੱਕੀ ਦੀ ਮਾਂ ਨੂੰ ਨਿੱਕੀ ਦਾ ਡੈਡੀ ਥੋੜ੍ਹਾ ਥੋੜ੍ਹਾ ਭੁੱਲਦਾ ਤੇ ਉਹਦਾ ਰੁਝਾਨ ਨਿੱਕੀ ਵੱਲ ਹੋਣਾ ਸ਼ੁਰੂ ਹੋ ਜਾਂਦਾ। ਨਿੱਕੀ 5-6 ਮਹੀਨਿਆਂ ਦੀ ਹੋ ਜਾਂਦੀ, ਉਹਨੂੰ ਉਹਦਾ ਬਾਪ ਨਵ੍ਹਾਉਂਦਾ ਤੇ ਪਿਆਰ ਇੰਨਾ ਗੂੜ੍ਹਾ ਹੋ ਜਾਂਦਾ ਕਿ ਉਹਨੂੰ ਸਾਰੀ ਦੁਨੀਆ ਭੁੱਲ ਜਾਂਦੀ। ਨਿੱਕੀ ਦਾ ਮਾਸੂਮ ਚਿਹਰਾ, ਨਿੱਕੇ ਨਿੱਕੇ ਹੱਥ, ਤੇ ਜਦੋਂ ਬਾਪ ਦੇ ਬੁੱਕਲ ਦੇ ਵਿੱਚ ਪੈਂਦੀ ਤੇ ਉਹ ਆਪਦੀਆਂ ਬਾਪ ਦੀਆਂ ਉਂਗਲਾਂ ਨੂੰ ਐਂ ਜ਼ੋਰ ਦੇ ਨਾਲ ਫੜਦੀ, ਘੁੱਟਦੀ ਤੇ ਹੱਥ ਇੰਨਾ ਜ਼ੋਰ ਨਾਲ ਘੁੱਟਦੀ ਕਿ ਬਾਪ ਨੂੰ ਉਮੀਦ ਇੰਨੀ ਜਾਗਦੀ ਕਿ ਇਹ ਮੇਰੀ ਵਾਰਸ ਹੋਊਗੀ, ਇਹ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ੀਆਂ ਲੈ ਕੇ ਆਊਗੀ। ਹਮੇਸ਼ਾ ਹੀ ਦੇਖਿਆ ਏ ਕਿ ਧੀਆਂ ਏ ਜਿਹੜੀਆਂ, ਉਹ ਪਿਓ ਦੀ ਜ਼ਿਆਦਾ ਕਰਦੀਆਂ ਹੁੰਦੀਆਂ, ਲੜਕੇ ਥੋੜ੍ਹੇ ਜਿਹੇ ਪਿਓ ਦਾ ਘੱਟ ਕਰਦੇ ਹੁੰਦੇ ਆ। ਹਮੇਸ਼ਾ ਹੀ ਦੇਖਦੇ ਆ ਕਿ ਲੜਕੀਆਂ ਬਹੁਤ ਜ਼ਿਆਦਾ ਪਿਓ ਦੀ ਰਿਸਪੈਕਟ, ਇੱਜ਼ਤ ਕਰਦੀਆਂ ਹੁੰਦੀਆਂ। ਹੌਲੀ ਹੌਲੀ ਜਦੋਂ ਉਹ ਦੁੱਧ ਪਿਆਉਂਦਾ, ਉਹ ਬਾਥਰੂਮ ਕਰਦੀ, ਉਹਨੂੰ ਆਪ ਹੀ ਧੋਂਦਾ, ਆਪ ਹੀ ਨਵ੍ਹਾਉਂਦਾ, ਨਵ੍ਹਾ ਕੇ ਉਹਦੇ ਨਾਲ 2 ਘੰਟੇ, ਘੰਟਾ ਲਾਡ ਲਡਾਉਂਦਾ ਤੇ ਉਹਨੂੰ ਜਿੱਥੇ ਵੀ ਜਾਂਦਾ ਆਪਦੀ ਬੁੱਕਲ ਦੇ ਵਿੱਚ ਬਿਠਾ ਕੇ ਰੱਖਦਾ, ਘੁੰਮਦਾ, ਲੈ ਕੇ ਗੇੜੇ ਕੱਢਦਾ। ਪਰ ਆਖਰ ਨੂੰ ਉਹ ਹੌਲੀ ਹੌਲੀ ਵੱਡੀ ਹੋ ਰਹੀ ਸੀ। ਜਦੋਂ ਉਹ 5-6 ਮਹੀਨਿਆਂ ਦੀ ਹੋਈ, ਰੋੜ੍ਹਨ ਲੱਗੀ, ਉਹਦੇ ਬਾਪ ਨੂੰ ਹੋਰ ਵੀ ਖੁਸ਼ੀ ਆਉਣ ਲੱਗੀ ਤੇ ਬਾਪ ਉਹਦੇ ਵਾਸਤੇ ਵਧੀਆ ਵਧੀਆ ਖੇਡਾਂ ਲੈ ਕੇ ਆਉਂਦਾ। ਪਰ ਇੱਕ ਦਿਨ ਇਹੋ ਜਿਹਾ ਆਇਆ ਕਿ ਜਦੋਂ ਉਹ ਸਾਲ 1.5 ਸਾਲ ਦੀ ਹੋਈ ਤੇ ਉਸਨੇ ਆਪਣੇ ਮੂੰਹ ਦੇ ਵਿੱਚੋਂ ਇੱਕ ਆਵਾਜ਼ ਕੱਢੀ, "ਪਾਪਾ, ਪਾਪਾ, ਪਾਪਾ।" ਜਦੋਂ ਨਿੱਕੀ ਦੇ ਪਿਓ ਨੇ ਇੰਨੀ ਆਵਾਜ਼ ਸੁਣੀ, ਉਹ ਖੁਸ਼ੀ ਨਾਲ ਝੂਮ ਉੱਠਿਆ ਤੇ ਆਪਣੀ ਨਿੱਕੀ ਨੂੰ ਲੈ ਕੇ ਗਲੀ ਦੇ ਵਿੱਚ ਭੱਜਿਆ ਤੇ ਲੋਕਾਂ ਨੂੰ ਆਵਾਜ਼ਾਂ ਦੇਣ ਲੱਗ ਗਿਆ, "ਦੇਖੋ, ਮੇਰੀ ਲੜਕੀ ਨੇ ਮੈਨੂੰ ਪਾਪਾ ਆਖਿਆ, ਪਾਪਾ ਆਖਿਆ, ਪਾਪਾ ਆਖਿਆ।" ਦੋਸਤੋ, ਲੜਕੀਆਂ ਆਪਣੀ ਕਿਸਮਤ ਆਪ ਲਿਖਾ ਕੇ ਲਿਆਉਂਦੀਆਂ, ਉਹ ਕਿਸੇ ਦਾ ਕੁਛ ਨਹੀਂ ਖਾਂਦੀਆਂ। ਵਿਚਾਰੀ ਨੂੰ ਉਹਨੂੰ ਕੀ ਪਤਾ ਸੀ ਕਿ ਮੈਂ ਮਾਂ ਦਾ ਮੂੰਹ ਨਹੀਂ ਦੇਖਣਾ। ਉਹਦੇ ਵਾਸਤੇ ਤਾਂ ਉਹ ਹੀ ਉਹਦਾ ਮਾਂ ਸੀ, ਉਹ ਹੀ ਉਹਦਾ ਪਿਓ ਸੀ। ਪਰ ਕਈ ਲੋਕ ਇਹ ਚੀਜ਼ ਨੂੰ ਬਹੁਤ ਦੇਖਦੇ ਆ, ਆਮ ਤੌਰ ਤੇ ਹੀ ਦੇਖਦੇ ਆ, ਕਈ ਮਾਵਾਂ ਦੀ ਮੌਤ ਹੋ ਜਾਂਦੀ ਆ ਜਨਮ ਦੇਣ ਸਾਰ, ਪਰ ਉਹਦਾ ਕਾਤਲ ਉਸ ਦੇ ਬੱਚੇ ਨੂੰ ਗਿਣਿਆ ਜਾਂਦਾ, ਪਰ ਉਸ ਦਾ ਬੱਚੇ ਦਾ ਕਾਤਲ ਨਹੀਂ ਹੁੰਦਾ। ਕਿਉਂਕਿ ਕੌਣ ਕਿਹੋ ਜਿਹੇ ਕਰਮ ਕੀਤੇ ਹੁੰਦੇ ਆ ਕਿ ਰੱਬ ਇਹੋ ਜਿਹੀ ਉਹਦੇ ਨਾਲ ਹੁੰਦੀ ਆ। ਪਰ ਕਦੇ ਵੀ ਆਪਦੀਆਂ ਲੜਕੀਆਂ ਦੇ ਨਾਲ ਇਹੋ ਜਿਹਾ ਲੜਕੇ ਦੇ ਨਾਲ ਵਿਵਹਾਰ ਨਾ ਕਰੋ ਕਿ ਇਸ ਦਾ ਕਾਤਲ ਹੈ। ਨਿੱਕੀ ਅੱਜ ਕੱਲ੍ਹ ਬਹੁਤ ਹੀ ਪੜ੍ਹ ਲਿਖ ਗਈ, ਬਹੁਤ ਵੱਡੀ ਸਟੂਡੈਂਟ, ਐਡੀ ਤਗੜੀਆਂ ਪੜ੍ਹਾਈਆਂ ਕਰਕੇ, ਡਿਗਰੀਆਂ ਕਰਕੇ ਬਹੁਤ ਹੀ ਵੱਡੀ ਪੋਸਟ ਤੇ ਬੈਠੀ ਹੈ। ਪਰ ਉਹ ਆਪਣੇ ਬਾਪ ਨੂੰ ਉਹਨੇ ਇੰਨੀ ਵਧੀਆ ਤਰੀਕੇ ਨਾਲ ਰੱਖਿਆ ਹੋਇਆ ਕਿ ਜੋ ਲੜਕਾ ਨਹੀਂ ਸੀ ਰੱਖ ਸਕਦਾ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰੋ। ਧੰਨਵਾਦ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।